ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸਾਡੀ ਫੈਮਿਲੀ ਤੁਰ ਪਈ ਹੈ ਨਾਇਗਰਾ ਫਾਲਸ ਦੇ ਦਰਸ਼ਨ ਕਰਨ। ਸੋ ਨਾਇਗਰਾ ਇੱਕ ਸ਼ਹਿਰ ਦਾ ਨਾਂ ਹੈ ਅਤੇ ਫਾਲਸ ਉਹਦੇ ਅੰਦਰ ਇੱਕ ਝਰਨਾ ਹੈ, ਕਾਫੀ ਵੱਡਾ ਅਤੇ ਕਾਫੀ ਫੇਮਸ ਝਰਨਾ ਹੈ। ਸਾਡੇ ਘਰ ਤੋਂ ਅਰਾਊਂਡ 135 ਕਿਲੋਮੀਟਰ ਦੂਰ ਸੀ, ਜਿਹਨੂੰ ਜਾਣ ਨੂੰ ਸਾਨੂੰ ਸਵਾ ਕੁ ਘੰਟਾ ਲੱਗਿਆ। ਟਰੈਫਿਕ ਬਹੁਤ ਜ਼ਿਆਦਾ ਸੀ, ਬਟ ਵਧੀਆ ਗੱਲ ਇਹ ਸੀ ਕਿ ਵੱਡੇ ਹਾਈਵੇ ਤੋਂ ਗਏ ਸੀ। ਲਗਭਗ 100 ਜਾਂ ਉਸ ਤੋਂ ਜ਼ਿਆਦਾ ਕਿਲੋਮੀਟਰ 'ਤੇ ਵੀ ਕੋਈ ਮੋੜ ਨਹੀਂ ਸੀ, ਕੋਈ ਟਰੈਫਿਕ ਲਾਈਟਸ ਨਹੀਂ ਸੀ। ਇਸ ਲਈ ਵਧੀਆ ਸਿਟੀ ਦਾ ਵਿਊ ਇੰਜੋਏ ਕਰਦੇ ਕਰਦੇ ਪਹੁੰਚ ਗਏ ਅਸੀਂ। ਸੋ ਨਾਇਗਰਾ ਫਾਲਸ 12,000 ਸਾਲ ਪੁਰਾਣਾ ਝਰਨਾ ਹੈ, ਜਿਹਦੇ 'ਤੇ ਅਰਾਊਂਡ 190 ਫੁੱਟ ਉਚਾਈ ਤੋਂ ਪਾਣੀ ਥੱਲੇ ਗਿਰਦਾ 60 ਕਿਲੋਮੀਟਰ ਪਰ ਆਵਰ ਦੀ ਸਪੀਡ 'ਤੇ। ਕਾਫੀ ਜ਼ੋਰ ਨਾਲ ਪਾਣੀ ਥੱਲੇ ਗਿਰਦਾ ਅਤੇ ਨੇਚਰ ਦਾ ਬੜਾ ਵਧੀਆ ਨਜ਼ਾਰਾ ਉੱਥੇ ਬਣਦਾ। ਸੈਟਰਡੇ ਹੋਣ ਕਰਕੇ ਲੋਕਾਂ ਨੂੰ ਛੁੱਟੀ ਸੀ ਅਤੇ ਕਾਫੀ ਜ਼ਿਆਦਾ ਭੀੜ ਸੀ ਉੱਥੇ, ਬਟ ਅਸੀਂ ਟਾਈਮ ਨਾਲ ਹੀ ਆ ਗਏ ਸੀ। ਸ਼ਾਮ ਨੂੰ ਹੋਰ ਵੀ ਜ਼ਿਆਦਾ ਭੀੜ ਹੋ ਜਾਂਦੀ ਹੈ। ਗਰਮੀ ਭਰਿਆ ਦਿਨ ਸੀ। ਉਹ ਗੱਲ ਅਲੱਗ ਹੈ ਕਿ ਸ਼ਾਮ ਨੂੰ ਬਹੁਤ ਤੇਜ਼ ਬਾਰਿਸ਼ ਆ ਗਈ ਸੀ। ਇੱਥੇ ਮੌਸਮ ਦਾ ਪਤਾ ਨਹੀਂ ਲੱਗਦਾ, ਬਟ ਇੱਕ ਵਾਰੀ ਬਹੁਤ ਹੀ ਅੱਤ ਦੀ ਗਰਮੀ ਸੀ। ਪਹੁੰਚੇ ਅਸੀਂ ਅਤੇ ਦੇਖੇ ਅਲੱਗ ਅਲੱਗ ਤਰ੍ਹਾਂ ਦੇ ਲੋਕ। ਬਰੈਂਪਟਨ ਤੋਂ ਨਿਕਲ ਕੇ ਪਤਾ ਲੱਗਦਾ ਕਿ ਪੰਜਾਬੀਆਂ ਤੋਂ ਬਿਨਾਂ ਹੋਰ ਵੀ ਦੁਨੀਆ ਵਸਦੀ ਹੈ। ਅਤੇ ਗਏ ਅਸੀਂ। ਮੇਨ ਇੱਥੇ ਦੋ ਫਾਲਸ ਹੈ, ਇੱਕ ਨਾਇਗਰਾ ਫਾਲਸ ਅਤੇ ਇੱਕ ਹੋਰਸਸ਼ੂ ਫਾਲਸ। ਬਿਲਕੁਲ ਇੱਕ ਇੱਕ ਹੀ ਪਾਣੀ ਦੇ ਵਿੱਚ ਦੋਨੋਂ ਫਾਲਸ ਗਿਰਦੀਆਂ ਅਤੇ ਇੱਕ ਹੀ ਫਰੇਮ ਦੇ ਵਿੱਚ ਦੋਨਾਂ ਨੂੰ ਕੈਪਚਰ ਕੀਤਾ ਜਾ ਸਕਦਾ ਹੈ। ਬੜਾ ਸੋਹਣਾ ਦ੍ਰਿਸ਼ ਬਣਿਆ ਹੋਇਆ ਕੁਦਰਤ ਦਾ। ਅਤੇ ਇੱਥੇ ਓਬਜ਼ਰਵੇਸ਼ਨ ਡੈਕ ਹੈ ਇਹ। ਇੱਥੇ ਬਹੁਤ ਸਾਰੇ ਲੋਕ ਖੜ੍ਹੇ ਹੋਏ ਸੀ, ਫੋਟੋਜ਼ ਲੈ ਰਹੇ ਸੀ। ਜਿਹੜਾ ਵੀ ਬੰਦਾ ਆਉਂਦਾ, ਇੱਕ ਵਾਰ ਨਾਇਗਰਾ ਫਾਲਸ ਜਾਣਾ ਹੀ ਚਾਹੁੰਦਾ ਹੁੰਦਾ ਕੈਨੇਡਾ ਆ ਕੇ। ਅਤੇ ਵੱਧ ਰਹੇ ਹਾਂ ਅਸੀਂ ਨਾਇਗਰਾ ਫਾਲਸ ਦੇਖਣ। ਖਾਸ ਗੱਲ ਫਾਲਸ ਦੀ ਇਹ ਵੀ ਹੈ ਕਿ ਇਹਦੇ ਉੱਪਰ ਇੱਕ ਬ੍ਰਿਜ ਹੈ, ਜਿਹੜਾ ਕਿ ਕੈਨੇਡਾ ਨੂੰ US ਦੇ ਨਾਲ ਕਨੈਕਟ ਕਰਦਾ ਹੈ। ਅਤੇ ਇੱਥੇ ਵੀ ਜਿੱਧਰੋਂ ਪਾਣੀ ਗਿਰ ਰਿਹਾ, ਉਹਦੇ ਜਿਹੜੀ ਤੁਹਾਨੂੰ ਬਿਲਡਿੰਗਸ ਦਿਖਾਈ ਦੇ ਰਹੀਆਂ ਉੱਧਰ, ਉਹ ਸਾਰੀਆਂ US America ਦੀਆਂ ਬਿਲਡਿੰਗਸ ਹੈ। ਬਾਕੀ ਨੈਚੁਰਲ ਤਾਂ ਹੈ ਹੀ ਹੈ, ਇਹਦੇ ਅੰਦਰ ਕਮਰਸ਼ੀਅਲਾਈਜੇਸ਼ਨ ਵੀ ਬਹੁਤ ਸਾਰੀ ਹੋ ਗਈ। ਅਤੇ ਆਹ ਦੇਖੋ, ਫੈਰੀ ਚੱਲ ਰਹੀ ਹੈ ਅੰਦਰ, ਜਿਹੜੀ ਕਿ ਤੁਹਾਨੂੰ ਦਿਖ ਰਹੀ ਹੈ, ਉਹ ਕੈਨੇਡਾ ਦੀ ਫੈਰੀ ਹੈ। ਐਵੇਂ ਹੀ ਇੱਥੇ ਅੰਦਰ ਇੱਕ US ਦੀ ਵੀ ਫੈਰੀ ਚੱਲਦੀ ਹੈ ਅਤੇ ਪੂਰੀ ਕਿਸ਼ਤੀ ਅੰਦਰ ਚੱਲਦੀ ਹੈ ਅਤੇ ਫਾਲਸ ਦੇ ਅੰਦਰ ਤੱਕ ਜਾ ਕੇ ਆਉਂਦੀ ਹੈ ਅਤੇ ਵਾਪਿਸ ਆ ਜਾਂਦੀ ਹੈ। ਲਗਭਗ 20 ਕੁ ਮਿੰਟ ਦਾ ਉਹਦਾ ਹੁੰਦਾ ਹੈ ਡਿਊਰੇਸ਼ਨ, ਜਿਹਦੇ ਵਿੱਚ ਤੁਹਾਨੂੰ ਤੁਹਾਡੇ ਕੱਪੜੇ ਨਾ ਭਿੱਜਣ, ਆਪਣੇ ਉੱਪਰ ਪਾਉਣ ਲਈ ਇੱਕ ਪਲਾਸਟਿਕ ਦਾ ਪੋਂਚੋ ਵੀ ਦਿੱਤਾ ਜਾਂਦਾ ਹੈ। ਇਹਦੀ ਟਿਕਟ $32 ਪਲੱਸ ਟੈਕਸਿਸ ਪਰ ਪਰਸਨ ਹੁੰਦੀ ਹੈ। ਬੜਾ ਵਧੀਆ ਨਜ਼ਾਰਾ ਇਹ, ਦੇਖਣਾ ਚਾਹੀਦਾ। ਅਸੀਂ ਖੈਰ ਪਹਿਲੀ ਵਾਰ ਆਏ ਸੀ ਤਾਂ ਸੋਚਿਆ ਪਹਿਲਾਂ ਉੱਪਰੋਂ ਹੀ ਦੇਖ ਲਈਏ। ਇੰਨੀ ਜ਼ਿਆਦਾ ਭੀੜ ਹੋਣ ਕਰਕੇ ਵੇਟਿੰਗ ਵੀ ਸੀ ਥੋੜ੍ਹੀ, ਅਸੀਂ ਔਨਲਾਈਨ ਬੁੱਕ ਕਰਕੇ ਨਹੀਂ ਆਏ ਸੀ।
ਤਾਂ ਅਸੀਂ ਅੱਜ ਉੱਤੋਂ ਹੀ ਦੇਖਣਾ ਪ੍ਰੈਫਰ ਕੀਤਾ। ਉਹ ਜਿਹੜੀ ਨੀਲੇ ਰੰਗ ਦੇ ਪੌਂਚੋ ਪਾਏ ਆ, ਉਹ US ਵਾਲਿਆਂ ਦੀ ਕਿਸ਼ਤੀ ਆ ਗਈ ਹੈ ਅਤੇ ਇੱਧਰ ਜੋ ਲਾਲ ਰੰਗ ਦੇ ਪੌਂਚੋ ਪਾਏ ਆ, ਉਹ ਕੈਨੇਡਾ ਵਾਲਿਆਂ ਦੀ ਦਿਖਾਈ ਦੇ ਰਹੀ ਹੈ ਆਪਾਂ ਨੂੰ। ਉਹ ਜਿਹੜੀ ਸਾਹਮਣੇ ਗਿਰ ਰਹੀ ਹੈ, ਉਹ ਨਾਇਗਰਾ ਫਾਲਸ ਹੈ ਅਤੇ ਜਿਹੜੀ ਤੁਹਾਨੂੰ ਆਪਣੇ ਰਾਈਟ ਸਾਈਡ 'ਤੇ ਦਿਖ ਰਹੀ ਹੈ, ਉਹ ਹੋਰਸਸ਼ੂ ਫਾਲਸ ਹੈ। ਹੋਰਸਸ਼ੂ ਫਾਲਸ ਜ਼ਿਆਦਾ ਵੱਡੀ ਹੈ ਅਤੇ ਆਪਾਂ ਇੱਧਰ ਨੂੰ ਹੋਰ ਵੀ ਅੱਗੇ ਜਾ ਕੇ ਐਕਸਪਲੋਰ ਕਰਾਂਗੇ। ਆਪਾਂ ਨੂੰ ਹੋਰਸਸ਼ੂ ਫਾਲਸ ਤਾਂ ਆਪਣੇ ਬਹੁਤ ਨੇੜੇ ਤੋਂ ਦਿਖੇਗੀ, ਬਟ ਉੱਧਰ ਜਿਹੜੀ ਮੇਨ ਨਾਇਗਰਾ ਫਾਲਸ ਹੈ, US ਦੀ ਸਾਈਡ 'ਤੇ ਫਾਲ ਹੁੰਦੀ ਹੈ। ਕਿਉਂਕਿ ਉਹ ਉੱਧਰੋਂ ਹੀ ਫਾਲ ਹੁੰਦੀ ਹੈ, ਤਾਂ ਉੱਧਰ ਦਾ ਨਜ਼ਾਰਾ ਇੰਨਾ ਵਧੀਆ ਨਹੀਂ ਹੈਗਾ ਕੈਨੇਡਾ ਸਾਈਡ ਦੇ ਕੰਪੈਰੀਟਿਵਲੀ। ਅਗੈਨ ਇੱਥੇ ਆਹ ਦੂਰਬੀਨ ਲੱਗੇ ਹੋਏ ਆ, ਜਿਨ੍ਹਾਂ ਨਾਲ ਤੁਸੀਂ ਉਹਨੂੰ ਹੋਰ ਡੀਟੇਲ ਦੇ ਵਿੱਚ ਦੇਖ ਸਕਦੇ ਹੋ, ਉਹਦੀ ਛੋਟੀ ਛੋਟੀ ਜੋ ਡੀਟੇਲਸ ਹੈ। ਪਿੱਛੇ ਵੀ ਇਹਦੇ ਬਹੁਤ ਸਾਰੇ ਹੋਟਲਸ ਹੈ। ਉਹ ਪਿੱਛੇ ਸ਼ੈਰਟਨ ਹੋਟਲਸ ਹੈ, ਉਹ ਫਾਲਸ ਵੀ ਹੋਟਲ ਹੈ। ਤੁਹਾਨੂੰ ਆਪਣੇ ਕਮਰੇ ਦੀ ਖਿੜਕੀ ਦੇ ਵਿੱਚੋਂ ਹੀ ਨਾਇਗਰਾ ਫਾਲਸ ਦਾ ਨਜ਼ਾਰਾ ਦੇਖਣ ਨੂੰ ਮਿਲ ਸਕਦਾ ਹੈ। ਗਰਮੀ ਬਹੁਤ ਜ਼ਿਆਦਾ ਸੀ ਅਤੇ ਅਸੀਂ ਇੱਕ ਜਗ੍ਹਾ 'ਤੇ ਜ਼ਿਆਦਾ ਨਹੀਂ ਖੜ੍ਹ ਰਹੇ ਸੀ, ਚੱਲ ਫਿਰ ਰਹੇ ਸੀ। ਇੱਕੋਦਮ ਧੁੱਪ 'ਚ ਖੜ੍ਹਨਾ ਬਹੁਤ ਮੁਸ਼ਕਿਲ ਲੱਗ ਰਿਹਾ ਸੀ। ਹਾਲਾਂਕਿ ਟੈਂਪਰੇਚਰ 25 ਡਿਗਰੀ ਸੀ। ਇੰਡੀਆ 'ਚ ਤਾਂ ਅਸੀਂ ਆਪਣਾ AC ਵੀ 25 'ਤੇ ਸੈੱਟ ਕਰਦੇ ਸੀ, ਬਟ ਇੱਥੇ ਤਾਂ 25 ਡਿਗਰੀ ਬਹੁਤ ਹੀ ਜ਼ਿਆਦਾ ਚਮੜੀ ਨੂੰ ਸਾੜਨ ਵਾਲਾ ਕੰਮ ਕਰਦਾ। ਉਹ ਸਕਾਈਲਾਈਨ ਟਾਵਰ ਦਿਖ ਰਿਹਾ ਜਿਹੜਾ ਬਹੁਤ ਵੱਡਾ ਹੈ ਐਂਡ ਇੱਥੇ ਕਾਫੀ ਹਰਿਆਲੀ ਹੈ। ਉੱਦਾਂ ਇੱਥੇ ਸੇਫਟੀ ਰੇਲਿੰਗ ਲਗਾਈ ਗਈ ਹੈ, ਬਟ ਫਿਰ ਵੀ ਮੈਨੂੰ ਲੱਗਦਾ ਵੀ ਸੇਫ ਹੀ ਹੈ ਏਰੀਆ, ਕਿਉਂਕਿ ਫਾਲਸ ਦਾ ਜਿਹੜਾ ਰਿਵਰ ਹੈ, ਉਹ ਬਹੁਤ ਦੂਰ ਰਹਿ ਜਾਂਦਾ ਹੈ ਅਤੇ ਇੱਥੇ ਵਿੱਚ ਕਾਫੀ ਹਰਿਆਲੀ ਹੈ। ਅਸੀਂ ਫਿਰ ਉਸ ਤੋਂ ਬਾਅਦ ਥੋੜ੍ਹਾ ਅੱਗੇ ਵੱਧਦੇ ਹਾਂ ਅਤੇ ਇਹਦੇ ਹੋਰ ਏਰੀਆਜ਼ ਨੂੰ ਐਕਸਪਲੋਰ ਕਰਦੇ ਹਾਂ, ਜਿਹੜੇ ਕਿ ਥੋੜ੍ਹੇ ਮੈਨਮੇਡ ਹੈ। ਇੱਕ ਇਹਦਾ ਹੋਰ ਵਿਊ ਪੁਆਇੰਟ ਹੈ, ਜਿਵੇਂ ਇਹ ਜਗ੍ਹਾ, ਇਹ ਇੱਕ ਤਰ੍ਹਾਂ ਦਾ ਫੈਰੀ ਡੈਕ ਸੀ, ਜਿੱਥੋਂ ਨੀਚੇ ਫੈਰੀ ਦੇ ਜਾਣ ਦੇ ਲਈ ਰਸਤਾ ਸੀ। ਹੁਣ ਅਸੀਂ ਮੇਨ ਆਬਜ਼ਰਵੇਸ਼ਨ ਲੈਵਲ 'ਤੇ ਜਾਵਾਂਗੇ ਨੀਚੇ, ਜਿੱਥੇ ਫਾਲਸ ਨੂੰ ਹੋਰ ਨੇੜੇ ਤੋਂ ਦੇਖਿਆ ਜਾ ਸਕਦਾ ਹੈ। ਲੋਕੀ ਕਾਫੀ ਤਰ੍ਹਾਂ ਦੇ ਆਬਜੈਕਟਸ ਲੈ ਕੇ ਆਏ ਸੀ ਵੀਡੀਓ ਨੂੰ ਰਿਕਾਰਡ ਕਰਨ ਦੇ ਲਈ, GoPros, gimbals and all that. ਉਸ ਤੋਂ ਅੱਗੇ ਰੈਸਟੋਰੈਂਟ ਬਣਿਆ ਹੋਇਆ। ਇੱਥੇ ਕੁਝ ਖਾਸ ਖਾਣ ਲਈ ਹੈ ਨਹੀਂ ਸੀ, ਸਪੈਸ਼ਲੀ ਵੈਜੀਟੇਰੀਅਨ ਆਪਸ਼ਨਸ। ਮੇਨਲੀ ਇੱਥੇ ਐਲਕੋਹਲ ਸੀ। ਲੋਕੀ ਇੱਥੇ ਇੰਜੋਏ ਕਰਦੇ ਆ ਆਪਣਾ ਆ ਕੇ ਫਾਲਸ ਵਿਊ ਦੇ ਵਿੱਚ ਅਤੇ ਕਾਫੀ ਸਾਰੇ ਨੋਨ ਵੈਜੀਟੇਰੀਅਨ ਆਪਸ਼ਨ ਵੀ ਸੀ। ਹਾਂ, ਵੈਜ ਦੇ ਵਿੱਚ ਉਹੀ ਫਰਾਈਜ਼ ਵਗੈਰਾ ਜ਼ਰੂਰ ਮਿਲ ਜਾਂਦੀ ਹੈ, ਬਟ ਨਾਇਗਰਾ ਫਾਲਸ ਰੈਸਟੋਰੈਂਟ ਤੋਂ ਜ਼ਿਆਦਾ ਇੱਕ ਪਿਕਨਿਕ ਏਰੀਆ ਦੇ ਤਰ੍ਹਾਂ ਲੋਕਾਂ ਨੇ ਸਮਝਿਆ ਹੋਇਆ। ਪਹਿਲੀ ਗੱਲ, ਲੋਕੀ ਇੱਥੇ ਜਿਹੜੇ ਤਾਂ ਓਨਟਾਰੀਓ ਵਿੱਚੋਂ ਹੀ ਆਉਂਦੇ ਹੈ, ਉਹ ਇੱਕੋ ਦਿਨ ਲਈ ਆਉਣਾ ਜ਼ਿਆਦਾ ਪ੍ਰੈਫਰ ਕਰਦੇ ਹੈ ਬਜਾਏ ਕਿ ਇੱਥੇ ਰਾਤ ਰੁਕਣ। ਤਾਂ ਲੋਕੀ ਮੋਸਟਲੀ ਆਪਣਾ ਖਾਣਾ ਲੈ ਕੇ ਆਉਂਦੇ, ਜਿਹੜੇ ਨਹੀਂ ਵੀ ਲੈ ਕੇ ਆਉਂਦੇ ਤਾਂ ਇੱਥੇ ਕੁਛ ਹੈ ਥੋੜ੍ਹਾ ਬਹੁਤ ਖਾਣ ਦਾ ਸਿਸਟਮ, ਭੁੱਖਾ ਨਹੀਂ ਰਹਿੰਦਾ ਬੰਦਾ। ਅਤੇ ਉਹ ਤੁਸੀਂ US ਦੀ ਸਾਈਡ ਦੇਖ ਰਹੇ ਹੋ ਅਤੇ ਉੱਥੋਂ ਇੱਕ ਹੋਰ ਫੈਰੀ ਨਿਕਲ ਚੁੱਕੀ ਹੈ ਅਤੇ ਇੱਧਰ ਇਹ ਕੈਨੇਡਾ ਵਾਲੀ ਫੈਰੀ ਦਿਖਾਈ ਦੇ ਰਹੀ ਹੋਊਗੀ ਤੁਹਾਨੂੰ।
ਸੋ ਇਹ ਫੈਰੀਜ਼ 10-15 ਮਿੰਟ ਦੀ ਇਹਨਾਂ ਦੀ ਸਰਵਿਸ ਹੈ, ਕਾਫੀ ਜਾਂਦੀ ਹੈ। ਅਤੇ ਤੁਸੀਂ ਇੱਥੇ ਦੇਖੋਗੇ ਕਿ ਲੋਕ ਕਿਵੇਂ ਲਾਈਨਾਂ ਦੀ ਲਾਈਨਾਂ ਲਾ ਕੇ ਜਾ ਰਹੇ ਹੈ ਅਤੇ ਉੱਧਰੋਂ US ਵੱਲੋਂ ਵੀ ਆ ਰਹੇ ਹੈ। ਮਤਲਬ ਕਾਫੀ ਜ਼ਿਆਦਾ ਕਮਰਸ਼ੀਅਲਾਈਜੇਸ਼ਨ ਹੋ ਚੁੱਕੀ ਹੈ ਇਸ ਜਗ੍ਹਾ 'ਤੇ ਅਤੇ ਹਰ ਵੀਕਐਂਡ 'ਤੇ ਇੱਥੇ ਇੰਨਾ ਹੀ ਰਸ਼ ਮਿਲਦਾ ਹੈ। ਇੱਥੇ ਜਿਹੜਾ ਉੱਪਰ ਵਾਲਾ ਲੈਵਲ ਹੈ ਓਬਜ਼ਰਵੇਸ਼ਨ ਦਾ, ਉੱਥੋਂ ਨਾਇਗਰਾ ਫਾਲਸ ਨੂੰ ਦੇਖਣ ਦਾ ਕੋਈ ਟਿਕਟ ਨਹੀਂ ਹੈ, ਇਹ ਫਰੀ ਆਫ ਕੋਸਟ ਹੈ। ਇਸ ਲਈ ਹਰ ਵੀਕਐਂਡ 'ਤੇ ਤੁਹਾਨੂੰ ਇੱਥੇ ਕਾਫੀ ਭੀੜ ਨਜ਼ਰ ਆਉਂਦੀ ਹੈ। ਬਟ ਗੱਲ ਉਹੀ ਹੈ, ਲੋਕ ਆਪੋ ਆਪਣੀ ਗੱਡੀਆਂ 'ਤੇ ਆਉਂਦੇ ਹੈ। ਮੇਨ ਆਪਣੇ GTA ਤੋਂ ਕਾਫੀ ਦੂਰ ਪੈ ਜਾਂਦਾ, ਜਿਹੜਾ ਕਿ ਆਪਣਾ ਗ੍ਰੇਟਰ ਟੋਰਾਂਟੋ ਏਰੀਆ। ਸੋ ਇੱਥੇ ਪਾਰਕਿੰਗ ਦਾ ਸਿਸਟਮ ਬੜਾ ਮਤਲਬ ਹੈਗਾ ਕੰਪਲੀਕੇਟਿਡ, ਪਾਰਕਿੰਗ ਦੀ ਪ੍ਰੋਬਲਮ ਆਉਂਦੀ ਹੈ। ਕਾਫੀ ਇੱਥੇ ਪਾਰਕਿੰਗ ਸਪੇਸਿਸ ਹੈ, ਉਹਨਾਂ ਦੀ ਇੱਕ ਅਲੱਗ ਡਿਟੇਲ ਬਣਾਵਾਂਗੇ। ਇੱਥੇ ਜ਼ਿਪ ਲਾਈਨਿੰਗ ਵੀ ਸੀ, ਅਸੀਂ ਕਾਫੀ ਦੇਰ ਨਾਲ ਦੇਖੀ। ਸੋ ਇਹ ਕੀ ਹੈ, ਨਾਇਗਰਾ ਫਾਲਸ ਦੇ ਉੱਪਰੋਂ ਤੁਹਾਨੂੰ ਜ਼ਿਪ ਲਾਈਨਿੰਗ ਕਰਵਾਉਂਦੇ ਹਾਂ। ਤੁਸੀਂ ਦੇਖ ਰਹੇ ਹੋ ਲੋਕ ਆ ਰਹੇ ਹੈ ਅਤੇ ਸਾਨੂੰ ਬਹੁਤ ਹੈਰਾਨੀ ਹੋਈ ਦੇਖ ਕੇ ਕਿ ਛੋਟੇ ਛੋਟੇ ਬੱਚੇ ਜ਼ਿਪ ਲਾਈਨਿੰਗ ਕਰ ਰਹੇ ਸੀ ਅਤੇ ਬਿਲਕੁਲ ਵੀ ਨਹੀਂ ਡਰ ਰਹੇ ਸੀ। ਸਾਡੀ ਤਾਂ ਹਿੰਮਤ ਨਹੀਂ ਪੈ ਰਹੀ ਸੀ, ਪਤਾ ਨਹੀਂ ਕਿਉਂ। ਪਹਿਲਾਂ ਹੀ ਖਿਆਲ ਆ ਰਿਹਾ ਸੀ ਜੇ ਸਾਡੀ ਵਾਰੀ ਨੂੰ ਗਏ ਨੂੰ ਤਾਰ ਟੁੱਟ ਗਈ, ਸਾਡੀ ਵਾਰੀ ਗਏ ਤੇ ਪਲਟ ਗਈ। ਵੀਅਰਡ। ਓਕੇ, ਅਸੀਂ ਇੱਥੇ ਖੜ੍ਹ ਕੇ ਦੇਖ ਰਹੇ ਸੀ ਨਾਇਗਰਾ ਫਾਲਸ ਦਾ ਨਜ਼ਾਰਾ, ਕੈਮਰਾ ਦੇ ਅਲੱਗ-ਅਲੱਗ ਐਕਸਪੋਜ਼ਰਸ ਟਰਾਈ ਕਰ ਰਹੇ ਸੀ। ਥੋੜ੍ਹੀ ਦੇਰ ਤੱਕ ਇਹਦਾ ਆਨੰਦ ਮਾਣਿਆ। ਹਾਲਾਂਕਿ ਬਹੁਤ ਗਰਮੀ ਸੀ, ਬਹੁਤ ਜ਼ਿਆਦਾ ਗਰਮੀ ਸੀ, ਕਿਉਂਕਿ ਓਪਨ ਏਰੀਆ ਸੀ, ਜਿੱਥੇ ਜਿੱਥੇ ਛਾਂ ਸੀ ਲੋਕ ਵੜੇ ਹੋਏ ਸੀ ਕਾਫੀ ਸਾਰੇ। ਐਂਡ ਫੋਟੋਆਂ ਖਿੱਚੀਆਂ, ਕੰਪਲਸਰੀ ਨਾਇਗਰਾ ਫਾਲਸ ਪੋਜ਼, ਅਤੇ ਦੇਖਿਆ। ਹਲੇ ਅਸੀਂ ਹਲੇ ਵੀ ਨਾਇਗਰਾ ਸਾਈਡ ਹੀ ਆ, ਉੱਧਰ ਹੋਰਸ ਸ਼ੂ ਹੈ। ਸੋ ਹੋਰਸ ਸ਼ੂ ਮੀਨਸ ਘੋੜੇ ਦਾ ਪੈਰ, ਉਹਦੀ ਸ਼ੇਪ ਦੇ ਵਿੱਚੋਂ ਫੋਲ ਬਣੀ ਹੋਈ ਹੈ ਇੱਕ ਯੂ ਸ਼ੇਪ ਦੇ ਵਿੱਚ, ਤਾਂ ਉਹਨੂੰ ਹੋਰਸ ਸ਼ੂ ਫਾਲਸ ਕਹਿ ਦਿੰਦੇ ਆ। ਬਹੁਤ ਹੀ ਜ਼ਿਆਦਾ ਸਪੀਡ ਨਾਲ ਪਾਣੀ ਗਿਰਦਾ ਇੱਥੇ ਅਤੇ ਕਿਹਾ ਜਾਂਦਾ ਹੈ ਕਿ ਹਰ ਸਾਲ 1 ਫੁੱਟ ਹੋਰ ਵੱਧ ਜਾਂਦਾ ਹੈ। ਪਤਾ ਨਹੀਂ ਇਸ ਗੱਲ ਵਿੱਚ ਕਿੰਨੀ ਸੱਚਾਈ ਹੈ, ਕਿਉਂਕਿ ਕੋਈ ਅੰਦਰ ਜਾ ਕੇ ਤਾਂ ਇਹਨੂੰ ਮੈਜਰ ਨਹੀਂ ਕਰਦਾ ਹੈਗਾ। ਕਾਫੀ ਸਾਰੀ ਸਾਡੀ ਵਾਕ ਹੋ ਗਈ ਸੀ, ਕਿਉਂਕਿ ਅਸੀਂ ਪਾਰਕਿੰਗ ਥੋੜ੍ਹੀ ਦੂਰ ਲਾਈ ਸੀ। ਅਰਾਊਂਡ 10 ਕੁ ਮਿੰਟ ਦੀ ਵਾਕ ਸਾਨੂੰ ਹੋਈ ਇੱਥੇ ਇਸ ਪੁਆਇੰਟ ਤੱਕ ਪਹੁੰਚਣ ਦੇ ਲਈ ਅਤੇ ਹਲੇ ਵੀ ਅੱਗੇ ਅਸੀਂ ਉਹ ਸਾਹਮਣੇ ਵਾਲੀ ਫਾਲਸ ਤੱਕ ਜਾਣਾ ਸੀ। ਉੱਪਰ ਓਬਜ਼ਰਵੇਸ਼ਨ ਡੈਕ 'ਤੇ ਤੁਰਦੇ ਤੁਰਦੇ ਜਦੋਂ ਆਪਾਂ ਜਿਵੇਂ ਜਿਵੇਂ ਉੱਧਰ ਨੂੰ ਅੱਗੇ ਵੱਧਦੇ ਹਾਂ, ਦੇਖਦੇ ਦੇਖਦੇ, ਤਾਂ ਮੂੰਹ 'ਤੇ ਪਾਣੀ ਦੇ ਛਿੱਟੇ ਪੈਣ ਲੱਗਦੇ ਹੈ। ਅਸੀਂ ਸੋਚ ਰਹੇ ਸੀ ਕਿ ਜਿਹੜੇ ਫੈਰੀ ਦੇ ਵਿੱਚ ਲੋਕ ਜਾਂਦੇ ਉਹ ਤਾਂ ਪੂਰੇ ਗਿੱਲੇ ਹੋ ਜਾਂਦੇ ਹੋਣਗੇ, ਚਾਹੇ ਉਹਨਾਂ ਨੂੰ ਪੌਂਚੋ ਦਿੱਤਾ ਜਾਂਦਾ, ਬਟ ਇੱਥੇ ਵੀ ਬਾਹਰ ਤੱਕ ਪਾਣੀ ਦੇ ਛਿੱਟੇ ਆ ਰਹੇ ਸੀ, ਇੰਨੇ ਜ਼ਿਆਦਾ ਪ੍ਰੈਸ਼ਰ ਦੇ ਨਾਲ ਪਾਣੀ ਸੀ। ਸੋ ਐਵੇਂ ਇੱਕ ਵਾਰੀ ਤਾਂ ਐਵੇਂ ਲੱਗਦਾ ਨਵੇਂ ਬੰਦੇ ਨੂੰ ਕਿ ਬਾਰਿਸ਼ ਸ਼ੁਰੂ ਹੋ ਗਈ ਹੈ, ਬਟ ਅਸਲ 'ਚੋਂ ਫਾਲਸ ਦੇ ਵਿੱਚੋਂ ਹੀ ਪਾਣੀ ਆ ਰਿਹਾ ਸੀ। ਅਤੇ ਤੁਸੀਂ ਦੇਖ ਸਕਦੇ ਹੋ ਕਿ ਇੰਨੀ ਜ਼ੋਰ ਨਾਲ ਪਾਣੀ ਨੀਚੇ ਵੱਜ ਰਿਹਾ, ਜਿਵੇਂ ਮੈਂ ਕਿ ਦੱਸਿਆ ਕਿ 60 ਕਿਲੋਮੀਟਰ ਪਰ ਆਵਰ ਦੀ ਸਪੀਡ ਦੇ ਨਾਲ ਪਾਣੀ ਨੀਚੇ ਵੱਜ ਰਿਹਾ। ਤਾਂ ਬਹੁਤ ਜ਼ਿਆਦਾ ਉੱਥੇ ਇੱਕ ਧੂੰਏ ਦਾ ਮਤਲਬ ਲੱਗਦਾ ਕਿ ਜਿਵੇਂ ਧੂੰਆਂ ਉੱਠ ਰਿਹਾ ਹੋਵੇ, ਵੇਪਰਸ ਹਵਾ ਦੇ ਵਿੱਚ ਜਾ ਰਹੇ ਸੀ, ਜਿਵੇਂ ਬੱਦਲ ਹੀ ਬਣ ਰਹੇ ਹੋਣ। ਸ਼ਾਇਦ ਇਹੀ ਕਾਰਨ ਹੈ ਕਿ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਹੈ।
ਅੱਜ ਵੀ ਹੋਈ। ਤੇ ਅੱਗੇ ਅਸੀਂ ਵਧ ਰਹੇ ਹਾਂ ਤੇ ਪਿੱਛੇ ਵੱਲ ਵੀ ਦੇਖ ਰਹੇ ਹਾਂ, ਉਹ ਵੱਡੀ ਵੱਡੀ ਬਿਲਡਿੰਗਸ ਹੈ, ਇਹਦੇ ਵਿੱਚ ਮੋਸਟਲੀ ਹੋਟਲਸ ਹੈ, ਕਿਉਂਕਿ ਜਿਹੜੇ ਲੋਕੀ ਆਉਂਦੇ ਹੈ ਉਹ ਇੱਥੇ ਰਹਿੰਦੇ ਹੈ। ਚਾਹੇ ਇੱਥੇ ਸਾਰਾ ਕੁਝ ਇੱਕ ਟੂਰਿਸਟ ਪਲੇਸ ਹੋਣ ਦੀ ਵਜ੍ਹਾ ਤੋਂ ਮਹਿੰਗਾ ਏ, ਬਟ ਅਗਰ ਆਪਾਂ ਦੇਖੀਏ ਟੋਰਾਂਟੋ ਸਾਈਡ ਤੋਂ ਇਹ ਕਾਫੀ ਦੂਰ ਪੈ ਜਾਂਦਾ ਹੈ ਅਤੇ ਇੱਥੇ ਹੋਟਲਸ ਇੰਨੇ ਮਹਿੰਗੇ ਨਹੀਂ ਹੈਗੇ। ਟੋਰਾਂਟੋ ਦੇ ਕੰਪੈਰੀਟਿਵਲੀ ਫਿਰ ਵੀ ਸਸਤੇ ਹੈ। ਤੁਹਾਨੂੰ ਅਰਾਊਂਡ 100 to $120 ਪਰ ਨਾਈਟ 'ਤੇ ਇੱਥੇ ਇੱਕ ਵਧੀਆ ਫਾਲਸ ਵਿਊ ਹੋਟਲ ਰੂਮ ਮਿਲ ਜਾਏਗਾ। ਤੇ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਜਿਹੜਾ ਫਰਸ਼ ਹੈ ਉਹ ਗਿੱਲਾ ਹੋ ਚੁੱਕਿਆ, ਅੰਦਰੋਂ ਆ ਰਿਹਾ। ਇਹ ਜਿਹੜਾ ਕੁਛ ਏਰੀਆ ਪੈਦਲ ਤੁਰਨ ਵਾਲਿਆਂ ਲਈ ਰਿਜ਼ਰਵ ਕੀਤਾ ਗਿਆ, ਦੂਸਰੀ ਸਾਈਡ ਉੱਧਰ ਕਾਰਸ ਚੱਲ ਰਹੀਆਂ, ਬਟ ਇੱਥੇ ਵੀ ਕੋਈ ਪਾਰਕ ਕਰਨ ਦਾ ਸਿਸਟਮ ਨਹੀਂ ਹੈਗਾ। ਥੋੜ੍ਹਾ ਅੱਗੇ ਜਾ ਕੇ ਹੀ ਪਾਰਕ ਕਰਨੀ ਪੈਂਦੀ ਹੈ ਕਾਰ। ਇੱਥੋਂ ਸਿਰਫ ਟਰੈਵਲ ਕਰਨ ਲਈ ਹੈ ਜਾਂ ਫਿਰ ਜਿਹੜੇ ਟੈਕਸੀ ਦੇ ਵਿੱਚ ਪਿਕਅਪਸ ਐਂਡ ਡਰੋਪ ਆਫਸ ਹੁੰਦੇ ਹੈ। ਇੱਥੇ ਮੂੰਹ 'ਤੇ ਪਾਣੀ ਪੈ ਰਿਹਾ ਸੀ, ਥੋੜ੍ਹਾ ਗਰਮੀ ਤੋਂ ਰਾਹਤ ਮਿਲ ਰਹੀ ਸੀ, ਤਾਂ ਅਸੀਂ ਥੋੜ੍ਹੀ ਦੇਰ ਇੱਥੇ ਆਰਾਮ ਨਾਲ ਚੱਲੇ। ਅਤੇ ਇੱਥੇ ਆ ਕੇ ਇਸ ਜਿਹੜੀ ਫੈਰੀ ਹੈ ਇਹਦਾ ਹੋਰ ਵੀ ਕਲੀਅਰ ਵਿਊ ਮਿਲ ਰਿਹਾ ਸੀ ਕਿ ਕਿਵੇਂ ਉਹ ਫਾਲਸ ਦੇ ਪੂਰਾ ਅੰਦਰ ਤੱਕ ਜਾ ਕੇ ਆਉਂਦੀ ਹੈ। ਇਹਦੇ ਨੀਚੇ ਇੱਕ ਵਾਈਟ ਵਾਟਰ ਵਾਕ ਵੀ ਹੈਗੀ ਹੈ, ਜਿਹਨੂੰ ਕਿ ਆਪਾਂ ਕਹਿ ਦਿੰਦੇ ਹਾਂ ਕਿ ਇੱਕ ਟਨਲ ਦੇ ਵਿੱਚੋਂ ਜਾ ਕੇ ਫਾਲਸ ਦੇ ਪਿਛਲੇ ਪਾਸੇ ਨੂੰ ਜਾਂਦੇ ਹਾਂ। ਇਹ ਅਸੀਂ ਦੇਖ ਰਹੇ ਸੀ ਕਿ ਕੋਈ ਔਰਗਨਾਈਜੇਸ਼ਨ ਵਾਲੇ ਆਪਣਾ ਗਰੁੱਪ ਬਣਾ ਕੇ ਇੱਥੇ ਆਏ ਹੋਏ ਹੈ ਇੱਕ ਟੂਰ ਲਈ, ਇੱਕ ਵਿਜ਼ਿਟ ਲਈ। ਬਹੁਤ ਸਾਰੇ ਕਾਲਜਿਸ ਦੇ ਇੱਥੇ ਟੂਰ ਆਉਂਦੇ ਆ, ਈਵਨ ਸਕੂਲ ਵਾਲੇ ਬੱਚੇ ਵੀ ਇੱਥੇ ਆਏ ਹੋਏ ਸੀ। ਅਸੀਂ ਦੇਖਿਆ ਬਹੁਤ ਛੋਟੇ ਛੋਟੇ ਬੱਚੇ ਸੀ। ਅਸੀਂ ਦੇਖਿਆ ਜਦੋਂ ਵਾਪਿਸ ਆਏ ਤਾਂ ਟਿਪੀਕਲ ਬਰੈਂਪਟਨ ਵਾਲੀ ਘਟਨਾ ਹੋ ਗਈ, ਕਿਸੇ ਨੇ ਮੀਟ ਸ਼ਾਪ ਦੇ ਅੰਦਰ ਤੱਕ ਗੱਡੀ ਵਾੜ ਲਈ। ਕੋਈ ਬੈਕ ਵਗੈਰਾ ਕਰ ਰਿਹਾ ਸੀ ਤੇ ਸ਼ੀਸ਼ੇ ਤੋੜ ਕੇ ਗੱਡੀ ਅੰਦਰ ਹੀ ਵੜ ਗਈ ਤੇ ਇਸ ਦੇ ਨਾਲ ਸਾਡਾ ਦਿਨ ਖਤਮ ਹੋ ਗਿਆ। Thank you.